ਕਹਤੇ ਪਵਿੱਤ ਸਤਿਗੁਰ ਰਿਆ ਭਰਪੂਰੇ, ਬਿਨਵੰਤ ਨਾਨਕ ਗੁਰ ਚਰਨ ਲਾਗੇ, ਵਾਜੇ ਅਨੰਦ ਤੂਰੇ। ਸੁਣਤੇ ਪੁਨੀਤ ਕਹਤੇ ਪਵਿੱਤ ਸਤਿਗੁਰ ਰਿਆ ਭਰਪੂਰੇ, ਬਿਨਵੰਤ ਨਾਨਕ ਗੁਰ ਚਰਨ ਲਾਗੇ, ਵਾਜੇ ਅਨਹਦ ਤੂਰੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਕੀਤਾ ਕਰਣਾ ਸਰਬ ਰਜਾਈ, ਕਿਛ ਕੀਤੈ ਜਿਉ ਹਰਿ ਭਾਵੈ ਤਿਉ ਰਖੀਐ। ਸਭ ਕੋ ਤੇਰੈ ਵਸ। ਅਸਾਂ ਜੋਰ ਨ ਆਰੈ ਲਾਇਆ। ਏਹਾ ਤੁਧ ਇਸ਼ਟ ਸਭ ਹਉ ਆਖ ਨਾ ਜਨ ਹਰ ਬਖਸ਼ ਲੈ ਮੇਰੇ ਸੁਆਮੀ। ਸ਼ਰਣਾਗਤ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸਤਿਗੁਰੂ ਜੀ ਦੀ ਹੁਣ ਸਮਾਂ ਧੰਨ
ਗੁਰੂ ਸਾਹਿਬ ਜੀਓ ਕਬੂਲ।
ਕਿ ਇਸ ਸੰਸਾਰ ਦੇ ਉੱਤੇ ਤਰ੍ਹਾਂ ਤਰ੍ਹਾਂ ਦੇ ਲੋਕ ਨੇ ਤੇ ਬੜੀ ਗੁਰੂ ਜੀ ਵੱਲੋਂ ਵੀ ਬੜੀ ਤਾੜੇ ਲੜ ਲੱਗਦੇ ਹਨ ਕਿ ਫਲਾਨਾ ਇਉਂ ਕਰ ਕੀ ਖਵਾਉਣ ਵਾਲੇ ਤਾਂ ਬੜੇ ਨੇ, ਮਨ ਦੀ ਰਖਵਾਲੀ ਹੈ, ਥਾਂ ਪੈਂਦੀ ਹੈ।
ਇਸ਼ਕ ਮੁਹੱਬਤ ਨਾਨਕਾ ਲੇਖਾ ਕਰਤੇ ਪਾਸ।
ਇਸ ਪ੍ਰਕਾਰ ਉਹਨਾਂ ਦਾ ਜਿਹੜਾ ਲੇਖਾ ਹੈ ਪਰਮੇਸ਼ਰ ਦੇ ਕੋਲ ਹੈ।
ਧੂਕੜੋ ਸਾਰੰਗ ਪਾਣ ਸਬਾਏ।
ਧੰਨ ਧੰਨ ਸ੍ਰੀ ਗੁਰੂ ਨਾਨਕ ਦੇਵ ਜੀ ਮਹਾਰਾਜ ਮੰਨਦੇ ਨੇ। ਕਈ ਭਾਈ ਦਾਅਵੇ ਦਾ ਜੋ ਜਨ ਨੇ, ਭਾਵ ਕਿਸੇ ਚੀਜ਼ ਉੱਤੇ ਦਾਅਵਾ ਨਹੀਂ ਕਰਦੇ, ਸੋ ਭਿੱਖਿਆ ਮੰਗਣ ਜਾਂਦੇ ਨੇ, ਜਿੱਥੇ ਉੱਥੋਂ ਸਮਾਪਤੀ ਕਰ ਦਿੰਦੇ ਨੇ। ਜਿਹੜੇ ਕੀ ਚੀਜ਼ ਉੱਤੇ ਦਾਅਵਾ ਨਹੀਂ ਕਰਦੇ, ਜਗ੍ਹਾ ਖਾਲੀ
ਹੀਰਾ ਹੀਰਾ
ਉਹਨਾਂ ਦਾ ਮਨ ਜਿਹੜਾ ਹੈ ਹਿਰਦੇ ਵਿੱਚੋਂ ਵਾਹਿਗੁਰੂ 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 ਦੀ ਆਵਾਜ਼ ਆਉਂਦੀ ਹੈ, ਉਹਦੀ ਯਾਦ ਵਸਦੀ ਰਿਹਾ ਕਰਦੀ ਹੈ। ਕਰ ਰਹੇ ਹਨ ਮਨ ਪਿੱਛੇ ਚੱਲਣ ਵਾਲਾ ਪ੍ਰਭਾਵ ਪਾਉਂਦਾ ਹੈ।
ਮਨ ਛਾੜਸੀ,
ਮਾਤਰ ਸਮੇਂ ਦੇ ਵਿੱਚ ਕੁਝ ਮੇਰਾ ਹੈ, ਮਾਇਆ ਪਿੱਛੇ ਲੱਗ ਨਾਲ ਨਹੀਂ।
ਫਿਰ ਵੇਲਾ ਹੱਥ ਨ ਆਵੇ, ਜਮ ਕਾ ਡੰਡ ਲਾਗੇ।
ਸਤਿਗੁਰੂ ਜੀ ਫਰਮਾਨ ਕਰਦੇ ਨੇ ਕਿ ਪਛਤਾਉਂਦੇ ਨੇ, ਕੰਮ ਕੋਈ ਕੀਤਾ ਹੀ ਨਹੀਂ, ਵਿੱਚ ਐਨੇ ਫਸ ਗਏ ਆ। ਚੌਥਾ ਜਿਨ ਜੀਓ ਪਿੰਡ ਦੀਆ, ਇਸ ਕਰਕੇ ਅੱਗੇ ਜਾ ਫਿਰ ਵੇਲਾ ਉਹ
ਲਿਵ ਜਾਗੇ,
ਕਿਰਪਾ ਕਰ ਰਹੇ ਨੇ ਨਾਲ ਜੁੜੀ ਹੈ। ਆਪ ਜਿਹੜੇ ਗੁਰੂ ਦੀ ਸੰਗਤ ਵਿੱਚ ਨਿਰੰਤਰ ਹਾਜ਼ਰੀ ਭਰਦੇ ਨੇ, ਨਿੱਤਾ ਪ੍ਰਤੀ ਹਾਜ਼ਰੀ ਭਰਦੇ ਨੇ, ਰੋਜ਼ ਆਉਣਾ ਕਰਦੇ ਨੇ, ਉਹਨਾਂ ਜਿਹੜੇ ਗੁਰੂ ਕੀ ਸੰਗਤ ਵਿੱਚ ਆਉਂਦੇ, ਗੁਰੂ ਨਾਨਕ ਗੁਰੂ ਨਾਨਕ ਦੇਵ ਜੀ
ਦੂਖ ਘਨੇਰੇ ਆ।
ਸਾਰਿਕ ਪਦਾਰਥ, ਮਾਇਆ ਦੇ ਪਦਾਰਥ ਜਿਹੜੇ ਸਾ ਧੰਨ ਗੁਰੂ, ਇਹ ਤਾਂ ਐਵੇਂ ਜਾਣ ਤੇ ਨਾ ਕੋਈ ਪੂੰਜੀ ਹੈ ਕੋਲ। ਸੋ ਇਹ
ਮਹੱਲਾ ਪਹਿਲਾ।
ਗੁਰੂ ਨਾਨਕ ਦੇਵ ਜੀ ਮਹਾਰਾਜ ਗੁਰੂ ਜੀ ਫਰਮਾਉਂਦੇ ਨੇ, ਭਈ ਸੰਗਤ ਭਜ ਕੇਵਲ ਨਾਮ ਸਰੰਜਾਮ ਲਾਗ ਭਵਜਲ ਤਰਨ ਹੈ। ਭਾਈ ਨਾਮ ਰੂਪ ਵਾਰ ਤੋਂ ਰਹਿਤ ਹੈ। ਇਹ ਜਿਹੜਾ ਸੱਚੇ ਨਾਮ
ਨਿਰਮਲੋ ਧਨ ਸਾਹੋ
ਇਹ ਨਿਰਮਲੋ ਪਵਿੱਤਰ ਹੈ, ਜਿਹੜਾ ਨਾ ਇਹ ਨਿਰਮਲੋ ਪਵਿੱਤਰ ਹੈ, ਇਸ ਕਰਕੇ ਇਹ ਸੌਦਾ ਕਰਨ ਵਾਲੇ ਜਿਹੜੇ ਨੇ ਉਹ ਧੰਨ ਹਨ, ਪਾਰ ਵੀ ਧੰਨ ਹੈ। ਸੋ ਸਫਲ ਪਰਮੇਸ਼ਰ ਦੇ ਨਾਲ ਉਡਣਾ ਕਰ, ਪਰਮੇਸ਼ਰ ਨੇ ਤੇਰੀ ਸਹਾਇਤਾ ਕੀਤੀ, ਇਸ ਵਾਸਤੇ ਉਹਦੇ ਉੱਤੇ
ਨਾਮ
ਡੂਬੈ ਜਮ ਮਾਰਸੀ। ਫਿਰ ਹੋਰ ਕਿਸੇ ਕੋਲ ਇੰਨੀ ਨਹੀਂ ਕਿ ਉਹ ਪਰਮੇਸ਼ਰ ਦੇ
ਨਵ ਨਿਧ ਨਾਮ
ਪਿੰਡ ਇਹ ਜਿਹੜਾ ਸਰੀਰ ਹੈ ਇਹਨੂੰ ਸਵਾਰਨਾ ਕੀਤਾ ਹੈ, ਭਾਵ ਬਣਾਉਣਾ ਕੀਤਾ ਹੈ, ਤੇ ਇਹਦੇ
ਆਪੇ ਭਰਮ ਭੁਲਾਏ
ਜਿਨ ਇਸ ਵਾ ਇਸ ਵਾਸਤੇ ਮਹਾਰਾਜ ਵਾਸਤੇ ਮਹਾਰਾਜ ਸੰਗਤ ਵਿੱਚ ਆ ਕੇ ਸੁਣਿਆ, ਕਿਉਂਕਿ ਸਤ ਕਿਉਂਕਿ ਸਤਿਗੁਰੂ ਜੀ ਕਹਿੰਦੇ ਨੇ ਸੁਣਿਆ ਮੰਨਿਆ ਮਨ ਕੀਤਾ ਭਾਉ।
ਮਕਾਮ ਮਕਾਮ
ਜਿੰਨਾ ਪਹਿਲਾਂ ਸੁਣਿਆ ਫਿਰ ਮੰਨਣਾ ਕੀਤਾ, ਮਨ ਵਿੱਚ ਫਿਰ ਪ੍ਰੇਮ ਧਾਰਨ ਕੀਤਾ ਕੀਤਾ ਭਾਉ। ਜਿੰਨਾ ਪਹਿਲਾਂ ਸੁਣਿਆ ਫਿਰ ਮੰਨਣਾ ਕੀਤਾ, ਮਨ ਵਿੱਚ ਫਿਰ ਪ੍ਰੇਮ ਧਾਰਨ ਕੀਤਾ,
ਗਾਇਆ ਹਰ ਗੁਣ।
ਅੰਦਰ ਹਰੀ ਰੂਪ ਪਰਮੇਸ਼ਰ ਦਾ ਰੰਗ ਜਿਹੜਾ ਹੈ ਉਹ ਪੈਦਾ ਹੋ ਗਿਆ। ਗਾਇਆ ਹਰਗੁਣ ਨਾਮ। ਫਿਰ ਉਹਨਾਂ ਸਾਹਿਬ ਮਹਾਰਾਜ ਜੀ ਕਿਰਪਾ ਕਰ ਭੀੜ ਡਾਹਪਣ ਦੁੱਖ ਕਣੋ ਤੀਨੈ ਥਾਵ ਭਰੀੜ। ਇਸ ਉੱਪਰ ਵਿਚਾਰ ਵਿਸਥਾਰ ਪੂਰਵਕ ਕੱਲ ਨੂੰ ਹੋਵੇਗੀ। ਅੱਜ ਇੱਥੇ ਹੀ ਸਮਾਪਤੀ ਕਰਦੇ ਹਾਂ ਜੀ। ਗਾ ਨਾਮ।
ਗਾਇ ਨਾਮ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ।
ਜੀ ਕਾ
ਰਾਇਆ ਸਹਿ ਸੇਤੀ ਮਨ ਆਈਆਂ ਰੋ ਤੂੰ ਮਨ ਮੇਰੇ ਦੂਖ ਸਭ ਹਰਨਾਲੇ। ਸਾਚੇ ਸਾਹਿਬਾ ਕਿਆ ਨਾਹੀ ਘਰ ਤੇਰਾ, ਘਰ ਤਾਂ ਤੇਰਾ ਸਭ ਕਿਛ ਹੈ। ਜਿ ਮੇਰਾ ਆਧਾਰ ਸਾਚ ਆਈਆਂ। ਕਹਿ ਨਾਨਕ ਸੁਣੋ ਸੰਤੋ ਸ਼ਬਦ ਧਰੋ ਪਿਆਰੋ, ਸਾਚਾ ਨਾਮ ਮੇਰਾ ਆਧਾਰੋ। ਪੰਚ ਸ਼ਬਦ ਤਿਤ ਘਰ ਸੁਭਾਅ ਜਨ ਕੋ ਸੇ ਨਾਮ ਹਰ ਕੈ ਲਾਗੇ।
ਪਦ ਜਿਨ ਕੋ ਨਾਮ ਹਰ ਕੇ ਲਾਗੇ।
ਕਹਿ ਨਾਨਕ ਤਦ ਵਾਜੂਰੇ ਆਇਆ ਬਾਜਨ ਭੈ।
ਕਹੈ ਨਾਨਕ ਤਹ ਪੂਰੇ ਆਇਆ ਬਾਜਨ ਭਏ
ਸਤਿਗੁਰ ਰਿਆ ਭਰਪੂਰੇ।
ਸਤਿਗੁਰ ਪੂਰੇ।
ਬਿਨਵੰਤ ਨਾਨਕ ਗੁਰ ਚਰਨ ਲਾਗੇ, ਵਾਜੇ ਅਨਹਦ ਤੇ।
ਬਿਨਵੰਤ ਨਾਨਕ ਗੁਰ ਚਰਨ ਲਾਗੇ, ਵਾਜੇ ਅਨਹਦ ਤੇ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ।
ਵਾਹਿਗੁਰੂ ਜੀ ਕੀ ਦਾਸ। ਤੁਮਰੀ ਕਿਰ ਜਾਪ ਤਾਰੀ ਤੁਮ ਤੇ ਹੋਏ, ਤੁਮਰੇ ਦਾਸ ਸਦਾਇ ਮੇਰਾ।
ਜਿਨ੍ਹਾਂ ਸਿੰਘਾਂ ਪਿਆਰਿਆਂ ਚੋਹਾਂ ਸਾਹਿਬਜ਼ਾਦਿਆਂ ਦੀਆਂ ਹੱਟੀਆਂ ਜਪੀਆਂ ਤਪੀਆਂ, ਜਿਨ੍ਹਾਂ ਆਪ ਜੀ ਦਾ ਨਾਮ ਜਪਿਆ, ਵੰਡ ਕੇ ਛਕਿਆ, ਦੇਗ ਬੋਲੋ ਜੀ ਵਾਹਿਗੁਰੂ। ਪਿਆਰਿਆਂ ਸਤਿਆਰਿਆਂ ਦੀ ਕਮਾਈ। ਮੈਂ ਸਰਬੱਤ ਖਾਲਸਾ ਜੀ ਕੀ ਅਰਦਾਸ ਹੈ ਜੀ। ਸਰਬੱਤ ਖਾਲਸਾ ਜੀ ਵਾਹਿਗੁਰੂ ਵਾਹਿਗੁਰੂ ਵਾਹਿਗੁਰੂ। ਨਾਮ ਚਿਤ ਆਵੈ, ਨਾਮ ਚਿਤ ਆਵਨ ਕਾ ਸਦਕਾ ਸੰਤ ਹੋਏ ਕੀ ਸਾਹਿਬ ਜੀ ਸਹਾਇ। ਗੁਰ ਦਾਨ ਦਾਨਾ ਸਿਰਦਾਨ ਨਾਮਦਾਨ ਸ੍ਰੀ ਅੰਮ੍ਰਿਤਸਰ ਜੀ ਕੇ ਦਰਸ਼ਨ ਇਸ਼ਨਾਨ, ਚੌਂਕੀਆਂ ਝੰਡੇ ਬੋਲੇ ਜੁਗੋ ਜੁਗਾ ਟਲ ਧਰਮ ਕਾ ਜੈਕਾਰ ਖਾਲਸਾ ਜੀ ਬੋਲੋ ਜੀ। ਪੱਖ ਦੇ ਰਾਖੀ ਆਪੇ ਨਿਰੰਕਾਰ ਜੀ ਦੀ ਹਜ਼ੂਰੀ ਅੰਦਰ ਉਪਰੰਤ ਧੁਰ ਕੀ ਬਾਣੀ ਆਈ ਤੇ ਸਗਲੀ ਚਿੰਤ ਮਿਟਾਈ ਦੇ ਲੜੀਵਾਰ ਸ਼ਬਦ ਤੇ ਕਥਾ ਵਿਚਾਰ ਹੋਈ ਹੈ। ਪਾਠ ਪੜ੍ਹਦੇ ਸਾਹਿਬ ਪਿਤਾ ਜੀਓ, ਆਪਣੇ ਸੇਵਕਾਂ ਨੂੰ ਅੱਗੇ ਤੋਂ ਸਰੋਤੇ ਸਪਸ਼ਟ ਬਾਣੀ ਪੜ੍ਹਨ ਦਾ ਬਲ ਬਖਸ਼ਿਸ਼ ਕਰਨਾ ਵਾਹਿਗੁਰੂ ਜੀ। ਚਾਰ ਪਹਿਰ ਰਾਤ ਆਪ ਜੀ ਦੇ ਭਾਣੇ ਸਿਰ ਸੁਖ ਨਾਲ ਬਤੀਤ ਹੋਈ ਹੈ। ਚਾਰ ਪਹਿਰ ਦਿਨ ਆਪ ਜੀ ਦੇ ਭਾਣੇ ਮਨੋਕਾਮਨਾ ਪੂਰਨ ਕਰਨੀਆਂ, ਨਗਰ ਖੇੜੇ ਵਿੱਚ ਸੁਖ ਸ਼ਾਂਤੀ ਵਰਤਾਉਣੀ, ਫਸਲਵਾੜੀ ਤੇ ਮਿਹਰ ਭਰਿਆ ਹੱਥ ਰੱਖਣਾ, ਆਪਣੇ ਸੇਵਕਾਂ ਨੂੰ ਕਾ ਕਰਨੀ ਸਾਹਿਬ ਪਿਤਾ ਜੀਓ। ਕਾਲ ਸੂਰਜ ਪੁੱਤਰਾ ਸਾਧ ਸੰਗਤ ਛਕੇ, ਜੋ ਜੀ ਆਪ ਜੀ ਦਾ ਪ੍ਰਸ਼ਾਦ ਛਕੇ, ਆਪ ਜੀ ਦਾ ਹੀ ਨਾਮ ਜਪੇ, ਜੋ ਜੀ ਆਪ ਜੀ ਦੇ ਦਰ ਤੇ ਆਵੇ ਸੋ ਰਾਜੀ ਜਾਵੇ ਦਾਤਾਰ।
ਆਪ ਜੀ ਦੀਆਂ ਸਿੱਖ ਸੰਗਤਾਂ ਨੇ ਜਿਨ੍ਹਾਂ ਜਿਨ੍ਹਾਂ ਮਨੋਭਾਵਨਾ ਕੀਤੀਆਂ ਹਨ, ਸੰਗਤਾਂ ਦੀਆਂ ਮਨੋਭਾਵਨਾ ਵਾਹਿਗੁਰੂ ਜੀ।
ਨਾਨਕ ਨਾਮ।
ਵਾਹਿਗੁਰੂ ਬੋਲੇ ਸੋ ਨਿਹਾਲ।
ਸਤਿ ਸ੍ਰੀ ਅਕਾਲ। ਕੁਸਮ ਬਸੰਤ ਗੰਗ ਤਰੰਗ ਪੱਲੇ ਅਮਰਦਾਸ ਗੁਣ ਤੇਰੇ ਕਛ ਹਉ ਨਹੀਂ ਕਿਛ ਆਏ ਨਾ। ਵਾਹਿਗੁਰੂ ਸਾਹਿਬ ਹੈ ਤਿੱਥੇ ਭਾਉ ਕਦੇ ਨਾ ਹੋਏ, ਨਿਰਭਉ ਹਰ ਜੀਉ ਸੋਏ। ਸਤਿਗੁਰ ਸੇਵਿਆ ਹਰ ਮਨ ਵਸੈ, ਤਿੱਥੈ ਭਾਉ ਕਦੇ ਨਾ ਹੋਏ। ਦੁਸ਼ਮਨ ਵਿਚਾਰਿਆ, ਜੋ ਤਿਸ ਭਾਵੇ ਸੋ ਹੋਏ। ਨਾਨਕ ਆਪੇ ਸੇ ਆਏ ਗਏ ਪਛਤਾਹੇ। ਨਾਨਕ ਸੱਚ ਤਿਸ ਮਿਲਿਐ ਸਤਿਗੁਰ ਸੱਜਣੈ, ਜਿਸ ਅੰਤਰ ਹਰ ਗੁਣਕਾਰੀ। ਤਿਸ ਮਿਲਿਐ ਸਤਿਗੁਰ ਪ੍ਰੀਤਮੈ, ਜਿਨ ਹਉਮੈ ਵਿੱਚੋਂ ਮਾਰੀ। ਹਰਿ ਉਪਦੇਸ਼ ਗੁਰ ਪੂਰੇ ਹਰਿ ਉਪਦੇਸਿਆ, ਗੁਰ ਵਿਟੜਿਓ ਸਦਵਾਰੀ।